ਘਰ ਦੀ ਗਰੀਬੀ ਕਰਕੇ ਕਲਾਕਾਰ ਬਣਨ ਦਾ ਚਾਅ ਰਿਹਾ ਅਧੂਰਾ, ਟੈਂਪੂ ਚਲਾ ਕੇ ਕਰਦਾ ਹੈ ਘਰ ਦਾ ਗੁਜ਼ਾਰਾ, ਨਾਲ ਨਾਲ ਉਹੀ ਪੈਸਿਆਂ ਦੇ ਨਾਲ ਰਿਲੀਜ਼ ਕਰਦਾ ਹੈ ਗਾਣੇ।
ਮਾਰੀ ਪੈ ਗਈ ਰੋਹਾਂ ਵਿੱਚ ਅੜੀਏ ਲੈ ਗਈ ਇਹ ਮੋਰਾਂ ਚੜੀਆਂ ਨੂੰ, ਤੂੰ ਆਪਣੇ ਬੁੱਲ੍ਹਾਂ ਚੋਂ ਗੁਣਗੁਣਾ ਲਿਆ ਕਰੀਂ।
ਸਥਾਨਕ ਸ਼ਹਿਰ ਭਵਾਨੀਗੜ੍ਹ ਦਾ ਰਹਿਣ ਵਾਲਾ ਇਹ ਵਿਅਕਤੀ ਦਾ ਸੁਪਨਾ ਸੀ ਕਿ ਮੈਂ ਇੱਕ ਚੰਗਾ ਕਲਾਕਾਰ ਬਣ ਸਕਾਂ, ਲੇਕਿਨ ਘਰ ਦੇ ਗਰੀਬੀ ਨੇ ਉਸਦੇ ਸਾਰੇ ਹੀ ਸੁਪਨੇ ਚਕਨਾਚੂਰ ਕਰ ਦਿੱਤੇ। ਇਹ ਵਿਅਕਤੀ ਘਰ ਵਿੱਚ ਗਰੀਬੀ ਹੋਣ ਕਰਕੇ ਦਿਨ ਰਾਤ ਟੈਂਪੂ ਚਲਾ ਕੇ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ ਤੇ ਉਹਨਾਂ ਵਿੱਚੋਂ ਕਿਸੇ ਤਰ੍ਹਾਂ ਥੋੜੇ ਪੈਸੇ ਅਲੱਗ ਕੱਢ ਕੇ ਆਪਣੇ ਸੁਪਨੇ ਤੇ ਲਗਾਉਂਦਾ ਹੈ। ਇਸ ਵਿਅਕਤੀ ਦੇ ਹੁਣ ਤੱਕ ਦੋ ਗੀਤ ਆ ਚੁੱਕੇ ਨੇ ਅਤੇ ਇੱਕ ਗੀਤ ਕੁਝ ਕੁ ਦਿਨਾਂ ਵਿੱਚ ਰਿਲੀਜ਼ ਹੋਣ ਜਾ ਰਿਹਾ ਹੈ। ਲੋ- ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਇਸ ਦੇ ਆਉਣ ਵਾਲੇ ਇਹਨਾਂ ਦੇ ਗੀਤਾਂ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਅਤੇ ਵਿਅਕਤੀ ਇੱਕ ਲੋਕਾਂ ਨੂੰ ਸੰਦੇਸ਼ ਦਿੰਦਾ ਵੀ ਨਜ਼ਰ ਆ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਜੇਕਰ ਤੁਹਾਡੇ ਅੰਦਰ ਆਪਣਾ ਸੁਪਨਾ ਪੂਰਾ ਕਰਨ ਦਾ ਜਨੂੰਨ ਹੋਵੇ ਤਾਂ ਤੁਹਾਨੂੰ ਕੋਈ ਵੀ ਹਰਾ ਨਹੀਂ ਸਕਦਾ। ਜਿਸ ਤਰ੍ਹਾਂ ਮੈਂ ਆਪਣੀ ਕਿਰਤ ਕਰਕੇ ਸੁਪਨੇ ਪੂਰੇ ਕਰ ਰਿਹਾ, ਉਸੇ ਤਰ੍ਹਾਂ ਹੀ ਤੁਸੀਂ ਵੀ ਮਿਹਨਤ ਕਰਕੇ ਆਪਣੇ ਮਕਸਦ ਨੂੰ ਪੂਰਾ ਕਰ ਸਕਦੇ ਹੋ।
ਅਹ ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰੇ ਸਿੱਪੀ ਅਲਵਰ।
ਠੀਕ ਹੈ ਸਿੱਪੀ ਜੀ, ਤੁਸੀਂ ਕੀ ਕੰਮ ਕਰਦੇ ਹੋ?
ਵੀਰ ਜੀ, ਮੈਂ ਆਟੋ ਚਲਾਉਣਾ ਆਪਦਾ ਛੋਟਾ ਸੀ।
ਠੀਕ ਹੈ, ਅਸੀਂ ਤੁਹਾਡੀ ਸਿੰਗਿੰਗ ਦੇਖੀ ਹੈ, ਗਾਇਕੀ ਦਾ ਸ਼ੌਕ ਕਿਵੇਂ ਆਇਆ?
ਗਾਇਕੀ ਦਾ ਸ਼ੌਕ ਤਾਂ ਮੈਨੂੰ ਜੀ ਬਹੁਤ ਅਹ, ਪੁਰਾਣਾ ਗਾ, ਮਤਲਬ ਕਿ ਉਦੋਂ ਮੈਂ ਦਸਵੀਂ ਬਾਰ੍ਹਵੀਂ ਚ ਪੜ੍ਹਦਾ ਸੀਗਾ ਤੇ ਜਦ ਦਾ ਮੈਨੂੰ ਸ਼ੌਂਕ ਆ, ਪਹਿਲਾਂ ਵੀ ਲਿਖਣ ਦਾ ਬਹੁਤ ਸ਼ੌਂਕ ਰਿਹਾ ਹੈਗਾ ਤੇ ਬ- ਮੈਂ ਬਹੁਤ ਕੰਪਨੀਆਂ ਲਵੇ, ਸਿੰਗਰਾਂ ਲਵੇ ਬਹੁਤ ਘੁੰਮਿਆ ਫਿਰਿਆ ਵੀ ਮੇਰਾ ਕੋਈ ਗਾਣਾ ਗਾ ਦਿਓ, ਪਰ ਵੀਰ ਜੀ ਬਿਨਾਂ ਪੈਸੇ ਤੋਂ ਕੋਈ ਵੀ ਨਹੀਂ ਕਰਦਾ ਕੁਛ। ਇਸ ਇਸ ਕਰ- ਇਸ ਕਰਕੇ ਨਾ ਇਸ ਕਰਕੇ ਫਿਰ ਮੈਨੂੰ ਮੈਂ ਸੋਚਿਆ ਵੀ ਮੈਂ ਜਦ ਪੈਸੇ ਹੀ ਦੇਣੇ ਨੇਗੇ ਵੀ ਫਿਰ ਮੈਂ ਖੁਦ ਹੀ ਸਿੱਖ ਲੈਣਾਗਾ, ਸੋ ਖੁਦ ਹੀ ਗਾ ਲਿਆ ਕਰੂੰਗਾ ਆਪਣੇ, ਲਿਖਦਾ ਤਾਂ ਮੈਂ ਹੀ ਹਾਂ।
ਸਿੰਗਰ ਬਣਨ ਦਾ ਸੁਪਨਾ ਸੀ? ਸਿੰਗਰ ਬਣਨ ਦਾ ਸੁਪਨਾ ਸੀ ਤੁਹਾਡਾ?
ਹਾਂਜੀ ਹਾਂਜੀ ਵੀਰ ਜੀ, ਸਿੰਗਰ ਬਣਨ ਦਾ ਵੀ ਆਪਣੇ ਨਾਮ ਇੰਨਾ ਕਮਾਉਣਾ ਵੀ ਹਾਂ ਕਿ ਦੁਨੀਆ ਆਪਾਂ ਨੂੰ ਜਾਣੇ ਵੀਰ ਜੀ।
ਘਰ ਦੇ ਹਾਲਾਤ ਕਿਵੇਂ?
ਘਰ ਦੇ ਹਾਲਾਤ ਬਸ ਠੀਕ ਠਾਕ ਹੀ ਨੇ ਵੀਰ ਜੀ।
ਠੀਕ ਹੈ।
ਹਾਂਜੀ ਹਾਂ, ਜੇ ਘਰ ਦੇ ਹਾਲਾਤ ਬਾਹਲੇ ਵਧੀਆ ਹੁੰਦੇ ਤਾਂ ਫਿਰ ਆਪਾਂ ਅੱਜ ਨਾਮੀ ਸਿੰਗਰਾਂ ਚ ਆਉਂਦੇ।
ਤੇ ਟੈਂਪੂ ਚਲਾ ਕੇ ਫਿਰ ਘਰ ਦਾ ਗੁਜ਼ਾਰਾ ਹੋ ਜਾਂਦਾ?
ਹਾਂਜੀ, ਕਰਨ ਕਰਨਾ ਪੈਂਦਾ ਵੀਰ ਜੀ, ਹੋਰ ਕੀ ਕਰੀ, ਮਜਬੂਰੀ ਹੈਗੀ। ਆਪ ਤਾਂ ਘਰ ਦਾ ਗੁਜ਼ਾਰਾ ਵੀ ਚਲਾਉਣਾਗਾ ਤੇ ਆਪਣਾ ਨਾਲ ਗਾਉਣ ਦਾ ਸ਼ੌਂਕ ਵੀ ਪੂਰਾ ਕਰਨਾ।
ਅੱਛਾ, ਤੇ ਜਿਹੜੀ ਤੁਸੀਂ ਅਹ, ਟੈਂਪੂ ਚਲਾ ਕੇ ਜਿਹੜੀ ਕਮਾਈ ਕਰਦੇ ਹੋ, ਉਹਦੇ ਚ ਫਿਰ ਤੁਸੀਂ ਆਪਣਾ ਰਿਕਾਰਡ ਵੀ ਕੁਝ ਕਰਾਉਂਦੇ ਹੋ, ਕੁਝ ਗੀਤ?
ਹਾਂਜੀ ਹਾਂਜੀ ਵੀਰ ਜੀ, ਇਸੇ ਦੇ ਨਾਲ ਹੀ ਮੈਂ ਸਭ ਕੁਝ ਕਰਦਾ ਜੀ, ਜੋ ਵੀ ਕਰਦਾ ਇਸ ਨਾਲ ਹੀ ਕਰਦਾਗਾ, ਕਿਉਂਕਿ ਆਪਾਂ ਨੂੰ ਹੋਰ ਕੋਈ ਇਨਕਮ ਤਾਂ ਹੈ ਹੀ ਨਹੀਂ, ਕੋਈ ਸਾਈਡ ਇਨਕਮ ਕੋਈ।
ਠੀਕ ਹੈ, ਠੀਕ ਹੈ। ਪਰਿਵਾਰਕ ਮੈਂਬਰ ਚ ਕਿੰਨੇ ਕਿੰਨੇ ਹੈਗੇ ਨੇ ਬੱਚੇ?
ਮੰਮੀ ਡੈਡੀ ਹੈਗੇ ਵੀਰੇ, ਤਾਂ ਅਸੀਂ ਦੋ ਭਰਾ ਹੈਗੇ, ਭੈਣਾਂ।
ਤੇ ਹੁਣ ਤੁਹਾਡਾ ਫਿਊਚਰ ਗੋਲ ਕੀ ਹੈ ਤੁਹਾਡਾ?
ਹਾਂਜੀ।
ਤੁਹਾਡਾ ਅਗਲਾ ਕੀ ਏਮ ਕੀ ਹੈ ਤੁਹਾਡਾ?
ਅਗਲਾ ਵੀਰ ਜੀ ਹੁਣ ਦੇਖੋ, ਹੁਣ ਮੈਂ ਇੱਕ ਹੋਰ ਵੀ ਗਾਣਾ ਕੀਤਾ, ਨਵਾਂ ਰਿਕਾਰਡ ਕਰਿਆ ਪਿਆ ਹੈਗਾ, ਇਸੇ ਹਫਤੇ ਰਿਲੀਜ਼ ਕਰ ਦੇਣਾ ਗਾ ਜੀ।
ਅੱਛਾ।
ਹਾਂਜੀ ਹਾਂ।
ਹੋਰ ਕੀ ਸੁਨੇਹਾ ਦੇਣਾ ਚਾਹੁੰਦੇ? ਮੈਂ ਸੋਸ਼ਲ ਮੀਡੀਆ ਦਾ ਦੌਰ, ਅੱਜ ਕੱਲ੍ਹ ਐਦਾਂ ਦੇ ਸਿੰਗਰ ਦੀ ਜਨਤਾ ਚੜ੍ਹਾਈ ਕਰਾਉਂਦੀ ਜਿਨ੍ਹਾਂ ਨੂੰ ਕੁਝ ਵੀ ਨਹੀਂ ਆਉਂਦਾ।
ਇੱਕ ਵੀਰ ਜੀ ਆਪਣੀ ਤਾਂ ਇਹੀ ਰਿਕੁਐਸਟ ਹੈ ਜੀ, ਜੇ ਕੋਈ ਜਨਤਾ ਨੇ ਹਰ ਇੱਕ ਬੰਦੇ ਨੂੰ ਇੰਨਾ ਮੌਕਾ ਦਿੱਤਾ ਹੈਗਾ ਤੇ ਸਾਨੂੰ ਵੀ ਕੋਈ ਥੋੜਾ ਮੌਕਾ ਦੇਵੇ, ਅਸੀਂ ਵੀ ਆਪਣੇ ਅੱਗੇ ਆ ਸਕੀਏ, ਵਧੀਆ ਵਧੀਆ ਅੱਗੇ ਗਾਣੇ ਲੈ ਕੇ ਲੋਕਾਂ ਨੂੰ ਸੁਣਾ ਸਕੀਏ।
ਚਾਰ ਕੁ ਲਾਈਨਾਂ ਸੁਣਾਓਗੇ ਸਾਨੂੰ ਦਰਸ਼ਕਾਂ ਨੂੰ?
ਜੋ ਨਵਾਂ ਮੇਰਾ ਗਾਣਾ ਆਉਣ ਵਾਲਾ ਜੀ, ਮੈਂ ਤੁਹਾਨੂੰ ਉਹਦੇ ਦੋ ਲਾਈਨਾਂ ਸੁਣਾਉਣਾ ਜੀ। ਚੁੰਨੀ ਚ ਲੁਕੋ ਕੇ ਰੱਖ ਸੋਹਣਾ ਮੁਖੜਾ ਨੀ ਅੱਖ ਲੜ ਹੀ ਨਾ ਜਾਵੇ, ਇਸ਼ਕ ਪੜ੍ਹਾਈ ਤੇਰੇ ਨੈਣਾਂ ਵਾਲੀ ਕੋਈ ਪੜ੍ਹ ਹੀ ਨਾ ਜਾਵੇ। ਚੁੰਨੀ ਚ ਲੁਕੋ ਕੇ ਰੱਖ ਸੋਹਣਾ ਮੁਖੜਾ ਨੀ ਅੱਖ ਲੜ ਹੀ ਨਾ ਜਾਵੇ। ਤੇ ਇਹ ਆਪਣਾ ਆਉਣ ਵਾਲਾ ਗੀਤ ਆ ਵੀਰ ਜੀ, ਤੇ ਜਰੂਰ ਸਪੋਰਟ ਕਰਿਓ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ ਗਾਣਾ।
ਇਹ ਤਾਂ ਪੇਸ਼ਾ ਬਹੁਤ ਖ- ਆਪਾਂ ਕਹਿ ਦਈਏ ਜੋਖਿਮ ਵਾਲਾ ਪੇਸ਼ਾ ਹੈਗਾ, ਜਦੋਂ ਚਲਾਉਂਦੇ ਹੋ ਨੀਂਦ ਵੀ ਆਉਂਦੀ ਹੈ, ਫਿਰ ਗੀਤ ਗਾ ਕੇ ਫਿਰ ਆਪਣਾ ਮਨੋਰੰਜਨ ਕਰਦੇ ਹੋ?
ਹਾਂਜੀ ਵੀਰ ਜੀ, ਗੀਤ ਗਾ ਕੇ ਵੀ ਤੇ ਜਾਂ ਆਪਣਾ ਗੱਡੀ ਦੇ ਵਿੱਚ ਗੀਤ ਲਾ ਕੇ ਵੀ ਮਨੋਰੰਜਨ ਕਰ ਲੈਂਦਾ ਜੀ।
ਠੀਕ ਹੈ।
ਹਾਂਜੀ।
ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ? ਜਿਵੇਂ ਕਈ ਤੁਸੀਂ ਤਾਂ ਫਿਰ ਵੀ ਹਿੰਮਤ ਕਰ ਰਹੇ ਹੋ, ਕਮਾ ਕੇ ਟੈਂਪੂ ਦੇ ਜ਼ਰੀਏ ਆਪਦੇ ਰਿਕਾਰਡ ਕਰਾ ਦਿਓ ਗੀਤ, ਕਈ ਏਦਾਂ ਦੇ ਨੌਜਵਾਨ ਨੇ ਜਿਹੜੇ ਆਪਣੇ ਸੁਪਨੇ ਹੀ ਨਹੀਂ ਪੂਰੇ ਕਰ ਪਾਉਂਦੇ, ਹਿੰਮਤ ਹਾਰ ਜਾਂਦੇ ਨੇ।
ਨਹੀਂ, ਸੁਨੇਹਾ ਤਾਂ ਕੀ ਵੀਰ ਜੀ, ਆਪਾਂ ਤਾਂ ਕਹਿਣਾ ਵੀ ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਗਾ ਤੇ ਪ੍ਰਮਾਤਮਾ, ਜੇ ਬੰਦਾ ਸੱਚੇ ਦਿਲੋਂ ਮਿਹਨਤ ਕਰੂਗਾ ਤਾਂ ਪ੍ਰਮਾਤਮਾ ਜ਼ਰੂਰ ਉਹਨਾਂ ਨੂੰ ਕਾਮਯਾਬ ਕਰਦਾ ਗਾ। ਜੇ ਬੰਦਾ ਸੋਚੇ ਵੀ ਮੈਂ ਇੱਕ ਦੋ ਗਾਣੇ ਕਰਕੇ ਕਾਮਯਾਬ ਹੋ ਜਾ, ਏਦਾਂ ਨਹੀਂ ਹੁੰਦਾ ਜੀ। ਇਹ ਤਾਂ ਲਾਈਫ 'ਚ ਸਟਰਗਲ ਕਰਨਾ ਪੈਂਦਾ ਗਾ। ਕੋਈ ਪਤਾ ਨਹੀਂ ਕਿ ਦਸ ਗਾਣੇ ਕਰਨੇ ਪੈਣ, ਵੀਹ ਗਾਣੇ ਕਰਨੇ ਪੈਣ, ਵੀ ਕਦੋਂ ਕੋਈ ਲੋਕਾਂ ਨੂੰ ਆਪਾਂ ਪਸੰਦ ਆਈਏ ਜੀ, ਵੀ ਆਪਣੇ ਗਾਣੇ ਪਸੰਦ ਆਉਣ।